ਜ਼ਿਲ੍ਹਾ ਤਰਨਤਾਰਨ ਹਲਕਾ ਖੇਮਕਰਨ ਦੇ ਕਸਬਾ ਕਰਿਆਲਾ ਵਿਖੇ ਗਰੀਬ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਇਹ ਪਰਿਵਾਰ ਪੱਠੇ ਅਤੇ ਇੱਟਾਂ ਪਾਉਣ ਦਾ ਕੰਮ ਕਰਦਾ ਹੈ। ਇਸ ਦੌਰਾਨ ਉਸ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਕਰਕੇ ਉਹ ਕੰਮ ਦੇ ਅਸਮਰਥ ਹਨ। ਦੂਜੇ ਪਾਸੇ ਉਸ ਦੀ ਧੀ ਦਾ ਵਿਆਹ ਵੀ ਰੱਖਿਆ ਹੋਇਆ ਹੈ। ਉਹਨਾਂ ਦੇ ਘਰ ਵਿਆਹ ਕਰਨ ਦੇ ਲਈ ਕੋਈ ਵੀ ਸਮਾਨ ਤੱਕ ਨਹੀਂ ਹੈ। ਪੀੜਤ ਪਰਿਵਾਰ ਨੇ ਲੜਕੀ ਦੇ ਵਿਆਹ ਦੇ ਲਈ ਸਮਾਜ ਸੇਵੀਆਂ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਕੀ ਨਾਂ ਕਾਕੇ ਤੇਰਾ?
ਮੇਰਾ ਮਮਤਾ ਕੌਰ।
ਡੈਡੀ ਦਾ ਕੀ ਨਾਂ?
ਲਖਵਿੰਦਰ ਸਿੰਘ।
ਕੀ ਗੱਲ, ਘਰ ਦੇ ਕੀ ਹਾਲਾਤ ਬਣੇ ਹੋਏ ਨੇ?
ਘਰ ਦੇ ਹਾਲਾਤ ਇਹ ਨੇ ਕਿ ਮੇਰੇ ਪਾਪਾ ਦੇ ਐਕਸੀਡੈਂਟ ਹੋਏ ਨੇ ਤੇ ਮੇਰੀ ਮੈਰਿਜ ਆ ਵੀ 8 ਤਰੀਕ ਨੂੰ, ਤੇ ਕੋਈ ਦੂਜਾ ਸਾਡੇ ਕੋਲ ਇੱਕ ਪੈਸਾ ਨਹੀਂ ਹੈਗਾ ਵੀ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਪਿਆ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਬਸ ਚੱਲਦਾ ਨੇ।
ਤੇ ਹੁਣ ਕੀ ਚਾਹੁੰਦੇ ਕੀ ਤੁਸੀਂ?
ਮੈਂ ਇਹ ਚਾਹੁੰਦੀ ਹਾਂ ਵੀ ਸਾਡੀ ਮਦਦ ਕਰ ਦਿੱਤੀ ਜਾਵੇ।
ਕਿ ਵਿਆਹ ਕੀਤਾ ਜਾਵੇ ਰਲ ਮਿਲ ਕੇ?
ਹਾਂਜੀ, ਵਿਆਹ ਰਲ ਮਿਲ ਕੇ ਕੀਤਾ ਜਾਵੇ।
ਤੇ ਡੈਡੀ ਕੰਮ ਕਰਦੇ ਨਹੀਂ ਜਾਂਦੇ?
ਡੈਡੀ ਤੇ ਐਕਸੀਡੈਂਟ ਹੋਏ ਨੇ, ਉਹਨਾਂ ਦਾ ਕੰਮ ਨਹੀਂ ਹੁੰਦਾ।
ਤੇ ਕਿਸੇ ਨੇ ਦਾਨੀ ਸੱਜਣ ਨੇ ਕਿਸੇ ਨੇ ਅੱਗੇ ਨਹੀਂ ਮਦਦ ਕੀਤੀ ਕੋਈ?
ਹਾਂਜੀ, ਨਹੀਂ।
ਕਿੰਨਾ ਮੋਬਾਈਲ ਨੰਬਰ ਕਿੰਨਾ?
ਸਾਡਾ ਮੋਬਾਈਲ ਨੰਬਰ ਹੈ ਨਾ 90418 00791।
ਜੀ, ਪਹਿਲਾਂ ਤੇ ਮੇਰੇ ਐਕਸੀਡੈਂਟ ਹੋ ਗਏ। ਪਹਿਲਾਂ ਮੇਰੇ ਹੱਥ ਦਾ ਐਕਸੀਡੈਂਟ ਹੋਇਆ, ਮੁੜ ਕੇ ਮੇਰੀ ਲੱਤ ਤੇ ਟਰੈਕਟਰ ਚੜ੍ਹ ਗਿਆ। ਉਸ ਤੋਂ ਬਾਅਦ ਜੋ ਵੀ ਕੁਛ ਮੇਰਾ ਹੈਗਾ ਸੀ, ਸਾਰਾ ਜਗ੍ਹਾ ਵੀ ਮੈਨੂੰ ਹਿੱਸੇ ਆਉਂਦੀ, ਮੇਰੀ ਵਿਕ ਚੁੱਕੀ ਆ। ਉਸ ਤੋਂ ਬਾਅਦ ਮੇਰੀ ਲੜਕੀ ਦਾ ਵਿਆਹ ਹੈ, ਮੈਰਿਜ ਘਰੇ ਧਰੀ ਆ।
ਕਿੰਨੀ ਤਰੀਕ ਨੂੰ ਵਿਆਹ ਵਾ?
8 ਤਰੀਕ ਨੂੰ ਵੀਰ ਜੀ ਵਿਆਹ ਹੈ।
ਕਿਹੜੀ 8 ਨੂੰ ਆਈਡੀ ਆਉਣ ਵਾਲੀ ਹੈ?
ਹਾਂਜੀ। ਤੇ ਘਰੇ ਅੱਜ ਤਾਈਂ ਆਟੇ ਤਾਈਂ ਨਹੀਂ ਆ, ਕੁਛ ਵੀ ਲਾਵਾਂ ਵਾਲੇ ਸੂਟ ਤਾਈਂ ਨਹੀਂ ਹੈਗਾ।
ਅੱਛਾ।
ਤੇ ਮੈਂ ਇਹੋ ਹੀ ਕੁਝ ਚਾਹੁੰਦਾ ਹੈ ਵੀ ਵੀਰ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਰਲ ਮਿਲ ਕੇ ਮੇਰੀ ਧੀ ਕੋਲੋਂ ਠਾ ਦਿੱਤੀ ਜਾਵੇ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਲੜਕੀ ਆਈ ਬੇਟੀ।
ਕਿਰਾਏ ਤੇ ਰਹਿੰਦੇ?
ਹਾਂਜੀ, ਕਿਰਾਏ ਤੇ।
ਤੇ ਹੁਣ ਇਹ ਵਿਆਹ ਦੇ ਵਿੱਚ ਕਿੰਨੇ ਦਿਨ ਪਏ ਗਿਣਤੀ ਦੇ?
ਵਿਆਹ ਦੇ ਵਿੱਚ 8 ਤਰੀਕ ਨੂੰ ਜੋ।
ਅੱਛਾ, ਥੋੜੇ ਦਿਨ ਰਹਿ ਗਏ ਆ।
ਹਾਂਜੀ, ਆਹ ਸ਼ੁੱਕਰਵਾਰ ਛੱਡ ਕੇ ਅਗਲੇ ਸ਼ੁੱਕਰਵਾਰ ਮੇਲ ਆ।
ਤੇ ਕਿਸ ਤਰ੍ਹਾਂ ਇਸ ਤਰ੍ਹਾਂ ਜੇ ਬਾਈ ਚਾਂਸ ਕੋਈ ਸਹਾਇਤਾ ਨਹੀਂ ਕਰਦਾ ਤੇ ਕਿਸ ਤਰ੍ਹਾਂ ਰੋਕੂਗਾ?
ਹਾਂਜੀ ਸਰ, ਉਹੀ ਤੇ ਮੈਂ ਸੋਚਦਾ ਰਹਿੰਦਾ, ਰਾਤ ਦਿਨ ਮੈਨੂੰ ਨੀਂਦ ਨਹੀਂ ਆਉਂਦੀ, ਬੜਾ ਜ਼ਿਆਦਾ ਮੈਂ ਪਰੇਸ਼ਾਨ ਹਾਂ। ਮੈਂ ਇਹੀ ਸੋਚਦਾ ਰਹਿੰਦਾ, ਰੱਬਾ ਮੇਰੇ ਸੱਟਾਂ ਲੱਗਣ ਦੇ ਕਾਰਨ ਮੇਰੇ ਨਾਲ ਕੁਛ ਬੀਤਿਆ।
ਹੁਣ ਕੀ ਮਦਦ ਚਾਹੁੰਦੇ ਦਾਨੀ ਸੱਜਣਾ ਦਾ?
ਮਤ ਮੈਂ ਇਹੀ ਚਾਹੁੰਦਾ ਵੀ ਮੇਰੀ ਧੀ ਭੋਇਓਂ ਰਲ ਮਿਲ ਕੇ
ਤੇ ਵਿਆਹ ਕਰ ਦਿੱਤਾ ਜਾਵੇ।
ਹਾਂਜੀ, ਵਿਆਹ ਕਰ ਦਿੱਤਾ ਜਾਵੇ।
ਮੋਬਾਈਲ ਨੰਬਰ ਕਿੰਨਾ ਤੁਹਾਡਾ?
ਮੋਬਾਈਲ ਨੰਬਰ ਮੇਰਾ 90418 00791।
ਕੀ ਨਾਮ ਹੈ ਜੀ ਤੁਹਾਡਾ?
ਜਿੰਦਰ ਕੌਰ ਜੀ।
ਤੇ ਕੀ ਗੱਲ, ਕੀ ਹਾਲਾਤ ਨੇ ਘਰ ਦੇ?
ਹਾਲਾਤ ਸਾਡੇ ਜੀ ਕੁਝ ਨਹੀਂ ਆ, ਮੇਰੇ ਘਰ ਵਾਲੇ ਦੇ ਐਕਸੀਡੈਂਟ ਹੋਇਆ ਤੇ ਕੰਮ ਧੰਦਾ ਭਾਰਾ ਹੁੰਦਾ ਨਹੀਂ ਗਾ, ਸੱਟਾਂ ਜ਼ਿਆਦੀਆਂ ਲੱਗੀਆਂ ਵਿਚਾਰੇ ਦੇ ਤੇ ਅਸੀਂ ਆਟੇ ਤੋਂ ਵੀ ਤੰਗ ਆ। ਮੇਰੀ ਗੁੜੀਆ ਦੀ ਮੈਰਿਜ ਆ ਘਰੇ।
ਕਿੰਨੇ ਤਰੀਕ ਨੂੰ?
ਤੇ 8 ਤਰੀਕ ਦੀ ਮੈਰਿਜ ਆ ਤੇ ਘਰੇ ਸਾਡੇ ਆਟੇ ਤੇ ਘਰੇ ਸੌਦਾ ਤੇ ਘਰ ਨਹੀਂ ਹੈਗਾ, ਇੱਕ ਰੁਪਈਆ ਵੀ ਨਹੀਂ ਹੈਗਾ। ਤੇ ਮੈਂ ਰਾਤ ਦਿਨ ਰੋਂਦੀ ਰਹਿੰਦੀ ਅਸੀਂ ਦੋਵੇਂ ਜੀ ਵੀ ਮੇਰੀ ਗੁੜੀਆ ਮਟਿਆਰ ਆ, ਮੈਂ ਮੈਰਿਜ ਧਰੀ ਆ ਤੇ ਕਿੱਥੋਂ ਇਹਦਾ ਵਿਆਹ ਸ਼ਾਦੀ ਕਰਨਾ ਹੈ। ਤੇ ਹੱਥ ਜੋੜ ਕੇ ਬੇਨਤੀ ਭਰਾਵਾਂ ਨੂੰ ਵੀ ਮੇਰੀ ਗਰੀਬਣੀ ਦੀ ਸਹਾਇਤਾ ਕੀਤੀ ਜਾਵੇ, ਜੋ ਵੀ ਸਰਦਾ ਬਣਦਾ।